ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਲੱਗੀ, ਤੇ ਜੇ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ ਪਲੀਜ਼। ਤੇ ਇੱਥੇ ਹੈਗਾ ਜੀ ਸਵੇਰ ਦਾ ਟਾਈਮ, ਸੰਡੇ ਵਾਲਾ ਦਿਨ ਸੀਗਾ ਇਹ। ਹਾਂ, ਪਾਪਾ ਤੋਂ ਨਾ ਵੀ vlog ਵੀ ਅਪਲੋਡ ਨਹੀਂ ਹੋਇਆ ਸੀ ਤੇ ਸੰਡੇ ਵਾਲਾ ਦਿਨ ਸੀ, ਸਵੇਰ ਦਾ ਟਾਈਮ ਸੀ 6:30 6:45 ਦਾ। ਤੇ ਆਪਾਂ ਧੋ ਰਹੇ ਸੀ ਕੱਪੜੇ। ਧੋ ਤਾਂ ਕਿਉਂ ਰਹੇ ਸੀ ਜੀ, ਬਸ ਧੋ ਕੇ ਸੁੱਕਣੇ ਪਾਉਣ ਆ ਗਏ ਸੀ। ਤੇ ਆਪਾਂ ਇੱਥੇ ਵੀਡੀਓ ਕਰੀ ਵੀ ਆ ਫਾਸਟ, ਕਿਉਂਕਿ ਵੀਡੀਓ ਕਾਫੀ ਲੰਬੀ ਹੁੰਦੀ ਸੀ। ਲਗਭਗ ਆਪਾਂ ਸਾਰੇ ਕੱਪੜੇ ਸੁੱਕਣੇ ਪਾ ਤੇ। ਤੇ ਕਈ ਦਿਨ ਹੋ ਗਏ ਸੀ ਨਾ, ਪਹਿਲਾਂ ਆਪਾਂ ਕੋਈ ਤੀਆਂ ਦੇ vlog ਜਾਂ ਵੀ ਰੱਖੜੀ ਵਾਲੇ ਸਾਂਝੇ ਕਰੇ ਸੀ, ਤੇ ਕਈ ਕਮੈਂਟ ਆਏ ਸੀ ਕਿ ਵੀ ਤੁਸੀਂ ਆਪਣੇ ਦੂਜੇ ਰੂਟੀਨ ਵਾਲੇ vlog ਸਾਂਝੇ ਕਰੋ, ਪਸ਼ੂਆਂ ਵਾਲੇ ਸਾਂਝੇ ਕਰੋ। ਹਾਂਜੀ, ਤੇ ਅੱਜ ਆਪਾਂ ਫੇਰ ਆਪਣੇ ਆ ਗਏ ਸਰਕਾਰੀ ਕੰਮ ਤੇ। ਸਰਕਾਰੀ ਕੰਮ ਤੁਹਾਨੂੰ ਪਤਾ ਹੀ ਆਪਣਾ ਹਨਾ, ਮਾਲ ਪਸ਼ੂ ਵਾਲਾ। ਤੇ ਆਪਾਂ ਬਸ ਉਹਨਾਂ ਦੇ ਪਾਉਣ ਲੱਗ ਗਏ vlog. ਚਲੋ ਉਹਨਾਂ ਦਾ ਵੀ ਚਾਅ ਸੀ ਨਾ ਵੀ ਚੱਲ ਰੱਖੜੀ ਵਾਲਾ ਵੀ ਪਾਈਏ, ਤੁਹਾਡੇ ਨਾਲ ਸਾਂਝੀ ਕਰੀਏ ਉਹ ਵੀਡੀਓ, ਵੀ ਆਪਣੀ ਫੈਮਿਲੀ ਬਾਰੇ ਦੱਸੀਏ, ਤੇ ਦੂਸਰਾ ਤੀਆਂ ਦਾ ਵੀ। ਤੇ ਹੁਣ ਆਪਾਂ ਆ ਗਏ ਜੀ ਆਪਣੇ ਸਰਕਾਰੀ ਕੰਮ ਤੇ ਵਾਪਸ। ਤੇ ਹੁਣ ਰੈਗੂਲਰ ਆ ਤੁਹਾਨੂੰ ਇਹੀ vlog ਮਿਲਿਆ ਕਰਨਗੇ ਦੇਖਣ ਨੂੰ, ਕਿਉਂਕਿ ਜੀ ਬਸ ਆਪਣੀ ਤਾਂ ਇਹੀ ਡਿਊਟੀ ਆ, ਤੁਹਾਨੂੰ ਪਤਾ ਹੀ ਆ। ਚਲੋ ਜੀ, ਆਪਾਂ ਹੁਣ ਉਦੋਂ ਮਗਰੋਂ ਲੱਗ ਗਏ ਝਾੜੂ ਪੋਚਾ ਕਰਨ, ਤੇ ਫਿਰ ਬਸ ਬੰਨ੍ਹਦੇ ਆਪਾਂ ਪਸ਼ੂ, ਕਿਉਂਕਿ ਸੰਡੇ ਵਾਲੇ ਦਿਨ ਬੱਚਿਆਂ ਨੇ ਸਕੂਲ ਜਾਣਾ ਨਹੀਂ ਹੁੰਦਾ, ਆਪਾਂ ਵੀ ਤਾਂ ਕਰਕੇ ਪੋਚਾ ਪਾਚਾ ਪਹਿਲਾਂ ਲਾ ਦਿੰਦੇ ਹਾਂ, ਨਹੀਂ ਫਿਰ ਮੈਂ ਲੇਟ ਹੋ ਜਾਂਦੀ ਹੁੰਦੀ ਹਾਂ। ਆ ਰਿਹਾ ਜੀ ਆਪਣਾ ਕੱਟਾ, ਜਿਹੜਾ ਤੁਸੀਂ ਕਮੈਂਟ ਕਰਿਆ ਸੀ ਵੀ ਸਾਨੂੰ ਗਰੋਥ ਮੰਤਰਾ ਦਾ ਰਿਜ਼ਲਟ ਦਿਖਾਇਓ। 2.5 ਮਹੀਨੇ ਦਾ ਕੱਟਾ ਹੋ ਗਿਆ ਆਪਣਾ। ਨਾ ਤਾਂ ਇੱਧਰੋਂ ਦੇਖੋ ਜੀ, ਹੁਣ ਤਾਂ ਵਿਚਾਰੇ ਨੂੰ ਮੈਂ ਦੁੱਧ ਦੱਧ ਬੰਦ ਕਰਤਾ, ਕਿਤੇ ਕਿਤੇ ਜੇ ਪਿਆ ਦੇਈਦਾ। ਤੇ ਉਹ ਵੀ ਆਪਣੇ ਹਜੇ ਦੇ ਵਿਚਾਰੇ ਦੇ ਪਈ ਆ, ਦਿਖਾਉਣੇ ਆ ਤੁਹਾਨੂੰ। ਆ ਪਿਆ ਇਹਦਾ ਬੜਾ ਕਾਫ ਤੇ ਗਰੋਥ ਮੰਤਰਾ, ਕਿਉਂਕਿ ਜੇ ਹੁਣ ਚੁੰਗਣੀ ਚ ਹਨਾ ਮੈਨੂੰ ਐਂ ਹੋ ਜਾਂਦਾ ਵੀ ਚੱਲ ਐਂ ਪੀ ਲੂ, ਤੇ ਬੱਠਲ 'ਚ ਧਰ ਦਿੰਦੇ ਆ ਤੇ ਬੱਠਲ 'ਚ ਉਹ ਵੀ ਛੱਡ ਦਿੰਦਾ। ਫੇਰ ਵੀ ਉਹ ਵੈਸੇ ਵਧੀਆ ਗਾ, ਉਹ ਪੀਂਦਾ ਨਹੀਂ। ਦੂਸਰਾ ਉਹ ਵਿਚਾਰਾ ਹਜੇ ਮਰਿਆ ਜਾ, ਉਹ ਬੈਠਾ ਉਹ ਵੀ ਪਰੇ। ਹਜੇ ਆਪਾਂ ਹੁਣ ਇਹਨਾਂ ਨੂੰ ਖੋਲਦੇ ਆ। ਹਾਂ ਹਾਂ ਪੁੱਤ, ਤੇ ਆਪਣਾ 2.5 ਮਹੀਨਿਆਂ ਦਾ ਕੱਟਾ ਤੇ ਰਿਜ਼ਲਟ ਇਹਦੇ ਵਧੀਆ ਆਉਂਦੇ ਆ ਜੀ, ਕਿਉਂਕਿ ਉਹ ਦੁੱਧ ਹਜੇ ਵੀ ਉਹਦੇ ਨਾਲ ਬੋਤਲ ਨਾਲ ਪੀਂਦਾ ਨਹੀਂ ਸੀ ਉਹ, ਤਾਂ ਕਰਕੇ ਉਹਨੇ ਤਾਂ ਮੂੰਹ ਹੀ ਨਹੀਂ ਖੋਲ੍ਹਿਆ। ਬਸ ਜਿਹਨੂੰ ਬੋਤਲ ਪਿਆਉਣ ਲੱਗ ਜਾਂਦੇ ਆ, ਨਹੀਂ ਉਹਨੂੰ ਵੀ ਪਿਆਉਂਦੇ ਆਪਾਂ। ਤੇ ਹੁਣ ਆਪਾਂ ਕਰਦੇ ਆਂ ਜੀ ਕੰਮ ਧੰਦਾ ਸ਼ੁਰੂ ਜਿਹੜਾ ਰਹਿ ਗਿਆ। ਬਸ ਮਾਲ ਪਸ਼ੂ ਦਾ ਆਪਾਂ ਪਹਿਲਾਂ ਪਾਉਣਾ ਇਹਨਾਂ ਨੂੰ ਕੱਖ। ਤੇ ਦੇਖੋ ਹਜੇ ਮੇਰੀ ਇੱਧਰ ਸਾਫ ਸਫਾਈ ਕਰਨ ਵਾਲੀ ਪਈ ਆ। ਆ ਮਸ਼ੀਨ ਵਾਲੇ ਥਾਂ ਤੇ ਤਾਂ ਬਹੁਤ ਹੀ ਜ਼ਿਆਦਾ ਹੋ ਜਾਂਦਾ ਜੀ ਗੰਦ। ਹਾਂ, ਭਾਰ ਤੋਲਣਾ ਤੂੰ ਬਸ ਇੰਨਾ ਕੀ ਆ? ਜ਼ੀਰੋ ਤੇ ਕਰਿਆ ਸੀ। ਹੁਣ ਜੜ 22 ਕਿਲੋ 960 ਗ੍ਰਾਮ ਬਸ। ਚਲੋ ਜੀ, ਆਪਾਂ ਹੁਣ ਕਰ ਲਈਏ ਸਾਫ ਸਫਾਈ। ਤੇ ਆਪਾਂ ਬਣਾ ਕੇ ਲਿਆਂਦੀ ਹੈ ਕੱਲ ਫੀਡ, ਪਰਸੋਂ ਲਿਆਂਦੀ ਹੈ ਪਰਸੋਂ। ਆ ਸਾਰੇ ਗੱਟੇ ਫੀਡ ਦੇ ਪਏ ਨੇ,
ਛਿੱਲੀਆਂ ਖਰਾਬ ਹੋ ਗਈਆਂ।
ਦੇਖੋ ਆਹ ਪਿਆ ਕੁਛ, ਇਹ ਪਈ ਇੱਧਰ ਬੜੇਮਿਆਂ ਦੀ ਖਲ, ਛੋਲਿਆਂ ਦਾ ਛਿਲਕਾ ਤੇ ਖੰਡਾ। ਚਲੋ ਜੀ, ਕਰੀਏ ਸਾਫ ਸਫਾਈ। ਨਾ ਬੀਬਾ।
ਤੇ ਕੱਖ ਨਾ ਅੱਜ ਖਾਧੇ ਨਹੀਂ ਜਮਾਂ ਵੀ ਮੱਝਾਂ ਨੇ। ਤੇ ਇੱਕ ਨਾ ਕਿਸੇ ਨੇ ਕਮੈਂਟ ਕਰਿਆ ਸੀਗਾ ਤੇ ਉਹ ਪੁੱਛਦੇ ਸੀਗੇ, ਕਹਿੰਦੇ ਵੀ ਇੰਨੇ ਪਸ਼ੂ ਰੱਖਣ 'ਚ ਕੋਈ ਫਾਇਦਾ ਹੈਗਾ? ਤੇ ਆਪਾਂ ਹਨਾ ਹਰੇਕ ਵੀਡੀਓ 'ਚ ਐਂ ਕਹਿੰਦੇ ਆ ਵੀ ਬਈ ਫਾਇਦਾ ਜ਼ਰੂਰ ਆ ਹਨਾ, ਜੇ ਪਸ਼ੂ ਚੰਗੇ ਹੋਣ, ਚੰਗੇ ਦੁੱਧ ਵਾਲੇ ਹੋਣ। ਹੁਣ ਜੇ ਦੇਣਾ ਹੀ ਕਿਸੇ ਨੇ 7-8 ਲੀਟਰ ਆ ਹਨਾ, ਉਹ 'ਚ ਤਾਂ ਕੀ ਫਾਇਦਾ ਵੀ ਇੰਨਾ ਕੁਛ ਖਵਾਏ ਦਾ। ਤੇ ਬਸ ਆਪਾਂ ਤਾਂ ਜੀ ਚੱਲੀ ਜਾਂਦੇ ਆ ਹਨਾ, ਕਈ ਕਿਉਂਕਿ ਕਬੀਲਦਾਰੀ ਤੁਰੀ ਜਾਂਦੀ ਹੈ ਇਹਦੇ ਨਾਲ। ਬਸ ਜਿੰਨੇ ਜੋਗੇ ਹੈਗੇ ਆ ਕਰੀ ਜਾਂਦੇ ਆ ਆਪਾਂ। ਹਾਏ, ਅੱਜ ਪਸ਼ੂਆਂ ਨੇ ਖਾਧੇ ਨਹੀਂ ਕੱਖ ਤੇ ਵਾਹਵਾ ਛੱਡਤੇ ਅੱਜ, ਵਾਹਵਾ ਬਚ ਗਏ। ਕਈ ਵਾਰ ਜਮਾ ਹੀ ਕਿਉਂ ਕਰਦੇ ਆ, ਛੱਡਦੇ ਆ ਤੇ ਅੱਜ ਸਾਰੇ ਉਹ ਕਰੇ ਪਏ ਆ। ਤੇ ਇਹ ਆਪਾਂ ਉਦੋਂ ਸ਼ਾਮ ਨੂੰ ਵਿੱਚ ਰਲਾ ਕੇ ਪਾ ਲਾਂਗੇ। ਤੇ ਇੱਕ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਹਨਾ, ਤੇ ਕਹਿ ਦਿੰਦੇ ਆ ਕੋਈ ਵੀ ਕੰਮ ਕਹਿ ਦਈਏ ਵਿਹਲੀ ਆ, ਘਰੇ ਵਿਹਲੀ ਆ, ਵੀ ਭਾਈ ਮੈਂ ਵਿਹਲੀ ਆ, ਮੈਂ ਆਹ ਕੰਮ ਤੂੰ ਬਾਅਦ ਚ ਕਰ ਲਈ, ਘਰੇ ਵਿਹਲੀ ਹੁੰਦੀ ਆ। ਇਹ ਆਪਣਾ ਗੁਗਲੂ ਝਾਤੀਆਂ ਮਾਰੀ ਜਾਂਦਾ ਪਾਣੀ ਪੀਣ ਨੂੰ, ਨਹਾਉਣ ਨੂੰ। ਚਲੋ ਆ ਰੱਖਦੇ ਤਾਂ ਹੁੰਦੇ ਆਪਾਂ ਧੂਣੀ ਪਾਉਣ ਨੂੰ, ਪਰ ਧੂਣੀ ਪਾਈ ਨਹੀਂ ਕਿਉਂਕਿ ਜਿਹੜਾ ਆਪਾਂ ਸ਼ਾਮ ਨੂੰ ਪਾਣੀ ਪਿਆਉਣੇ ਆ ਹਨਾ, ਉਹਦੇ ਨਾਲ ਵੀ ਇੱਕ ਥਾਂ ਗਿੱਲਾ ਹੋ ਜਾਂਦਾ, ਫਿਰ ਤਾਂ ਕਰਕੇ ਧੂਣੀ ਪਾਉਂਦੇ ਨਹੀਂ। ਫਿਰ ਇਹ ਆਪਾਂ ਗੋਹੇ 'ਚ ਪਾ ਕੇ ਲੈ ਜਾਂਦੇ ਹੁੰਦੇ ਆ ਬੱਠਲ 'ਚ, ਬੱਠਲ ਨਹੀਂ ਲਿਬੜਦਾ। ਚਲੋ ਜੀ, ਆਪਾਂ ਇੱਥੋਂ ਕਰ ਲਈਏ ਸਾਫ਼ ਸਫਾਈ, ਫਿਰ ਬੰਨ੍ਹਦੇ ਆ ਮੱਝਾਂ ਅੰਦਰ। ਤੇ ਚਲੋ ਆਪਾਂ ਨਾ ਸਾਫ਼ ਸਫਾਈ ਕਰਕੇ ਫਿਰ ਮਿਲਦੇ ਹਾਂ। ਤੇ ਆਪਾਂ ਸਿੱਟਦੇ ਹਾਂ ਗੋਹਾ, ਦਿਖਾਈ ਆਪਣੇ ਗੋਹਾ ਇੱਧਰ। ਤੇ ਆਪਾਂ ਪਹਿਲਾਂ ਸਿੱਟਤਾ 4:30 ਵਜੇ ਤੇ ਇੰਨਾ ਹਜੇ ਹੁਣ ਫੇਰ ਕਰਿਆ ਪਿਆ, ਹਜੇ ਫੇਰ ਵੀ ਤੂੰ ਵਿਹਲੀ ਆ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਭਾਈ ਮੈਂ ਵਿਹਲੀ ਆ ਕਿਸੇ ਪਾਸਿਓਂ ਹਨਾ। ਦੇਖੋ ਹੁਣ ਆਪਾਂ ਇਹਨਾਂ ਨੂੰ ਨਵਾਉਣੇ ਆ ਵਿਚਾਰੀਆਂ ਨੂੰ। ਧੁੱਪ ਆ ਗਈ ਆ, ਦੇਖ ਆਪਣੀ ਕੱਟੀ, ਇਹ ਹੋ ਗਈ ਜੀ 7 ਮਹੀਨਿਆਂ ਦੀ ਹੋ ਜੂਗੀ ਹੁਣ ਮੂਹਰੇ 15 ਕੁ ਦਿਨਾਂ ਨੂੰ। ਵਧੀਆ ਗਰੋਥ ਚੱਲ ਰਹੀ ਹੈ ਇਹਦੀ।
ਮੰਮੀ, ਕੱਟੇ ਨੇ ਪਾਣੀ ਪੀਣਾ, ਪਾ ਲਾ।
ਨਹੀਂ, ਮੈਂ ਆਪੇ ਪਿਆਉਂਗੀ, ਨਵਾਉਣੀ ਇਹਨਾਂ ਨੂੰ। ਚਲੋ ਜੀ, ਫਿਰ ਮਿਲਦੇ ਹਾਂ ਆਪਾਂ। ਦੇਖੋ ਜੀ, ਪਹਿਲਾਂ ਸਿੱਟਿਆ 4:30 ਵਜੇ ਗੋਹਾ ਤੇ ਹੁਣ ਫੇਰ ਉਹ ਤਿੰਨ ਚਾਰ ਵਿੱਚੋਂ ਹੋਏ ਪਏ ਆ। ਆਪਾਂ ਕੁਛ ਲਿਆਏ ਪਹਿਲਾਂ ਤੇ ਕੁਛ ਬਾਬਾ ਆਉਂਦਾ ਸੀ ਮੰਮੀ, ਡਾਲੀ ਵਾਲਾ ਬਾਬਾ ਆ ਰੁੜ ਗਿਆ। ਡਾਲੀ ਵਾਲਾ ਬਾਬਾ। ਪੁੱਤ ਮੋਰੀ। ਆਪਾਂ ਨਵਾ ਲਈਏ ਸਾਰੀਆਂ ਮੱਝਾਂ। ਗਰਮੀ ਬਹੁਤ ਹੋਈ ਪਈ ਹੈ, ਭਾਦੋਂ ਵਾਲੀ ਚੜ੍ਹ ਗਈ। ਅੱਜ ਹੈਗਾ ਜੀ ਸੰਗਰਾਂਦ ਦਾ ਦਿਨ, ਗਰਮੀ ਬਹੁਤ ਜ਼ਿਆਦਾ। ਭਾਦੋਂ ਦੀ ਚੜ੍ਹੀ ਤੇ ਮਤਰੇਈ ਦੀ ਚੜ੍ਹਦੀ ਕਹਿੰਦੇ ਹੁੰਦੇ ਨਾ, ਇੱਕ ਬਰਾਬਰ ਹੈ, ਸਹੀ ਗੱਲ ਹੈ। ਬਹੁਤ ਗਰਮੀ ਹੈ। ਚਲੋ ਜੀ, ਆਪਾਂ ਸਾਰੀਆਂ ਮੱਝਾਂ ਨਵਾ ਕੇ ਫਿਰ ਮਿਲਦੇ ਹਾਂ। ਠੀਕ ਹੈ ਜੀ।
ਤੇ ਇੱਥੇ ਆਪਾਂ ਨੇ ਫੇਰ ਕਰਤੀ ਆਪਣੀ ਵੀਡੀਓ ਫਾਸਟ। ਤੇ ਜੇ ਵੈਸੇ ਹੀ ਹੈ ਨਾ ਇੰਨੇ ਫਾਸਟ ਚੱਲਦੀ ਹੋਈ ਆਪਾਂ, ਜਿਵੇਂ ਸੈੱਲਾਂ ਤੇ ਛੱਡਿਆ ਹੁੰਦਾ ਨਾ ਰਿਮੋਟ, ਐਸੇ ਤਰ੍ਹਾਂ।
ਤੇ ਇੱਕ ਨਾ ਜੀ ਹਨਾ ਕਮੈਂਟ ਆਇਆ ਸੀ ਉਹ ਤੁਹਾਡੀ ਵੀ ਦੂਸਰੀ ਮੱਝ ਬਾਰੇ ਦੱਸੋ ਵੀ ਜਿਹੜੀ ਹੁਣ ਸੂਈ ਸੀ ਕਿੰਨੇ ਦੁੱਧ ਤੇ ਆ ਗਈ। ਉਹ ਤਾਂ ਜੀ ਬਸ ਹਨਾ ਆਪਾਂ ਇੱਕ ਦਿਨ ਵੀ ਲਾਈਵ ਹੋ ਕੇ ਵੀ ਜ਼ਰੂਰ ਦੱਸਾਂਗੇ। ਤੇ ਉਹ ਨਾ ਫਾਈਨਲ ਬਸ 16 ਲੀਟਰ ਦੁੱਧ ਤੇ ਆਈ ਹੈ, 16 16.5, ਕਿਉਂਕਿ ਸਾਨੂੰ 20 ਪਲੱਸ ਕਹਿ ਕੇ ਦਿੱਤਾ ਸੀ, 20 ਵੀ ਮਨ ਦੇ ਦਿੰਦੀ ਤਾਂ ਵੀ ਠੀਕ ਸੀ, ਪਰ ਉਹ ਤਾਂ ਜੀ ਇੱਕ ਤਰ੍ਹਾਂ ਨਾਲ ਸਾਡੇ ਨਾਲ ਧੋਖਾ ਹੀ ਹੋਇਆ। ਚਲੋ ਜੀ, ਇਹ 'ਚ ਮੱਝ ਦਾ ਹਨਾ ਕੋਈ ਕਸੂਰ ਨਹੀਂ, 16 ਵੀ ਖੈਰ ਬਹੁਤ ਆ ਵੀ ਜਿਹਨੇ ਹਨਾ ਵੀ ਜਿਹਨੇ 8-10 ਦਿੰਦੇ ਆ ਉਹ ਵੀ ਸਬਰ ਕਰਦੀ ਆ। ਤੇ ਗੱਲ ਕਰ ਹਨਾ ਐਵੇਂ ਨਹੀਂ ਕਹਿਣਾ ਚਾਹੀਦਾ। ਤੇ ਆਪਾਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਦੇ ਹਾਂ ਵੀ ਜਦੋਂ ਪਸ਼ੂ ਲਓ ਤਾਂ ਉਹਨੂੰ 2 ਡੰਗ 4 ਡੰਗ ਚੋ ਕੇ ਲਓ, ਕਿਉਂਕਿ ਇਹ ਆਪਾਂ ਲਿਆਂਦੀ ਸੀ 3 3.5 ਮਹੀਨੇ ਰਹਿੰਦੇ ਸੀ ਸੂਣ ਦੇ ਜਦੋਂ ਲੈ ਕੇ ਆਂਦੀ ਸੀ, ਕਿਉਂਕਿ ਜਿਵੇਂ ਪਸ਼ੂ ਦਾ ਕੋਈ ਪਤਾ ਨਹੀਂ ਹੁੰਦਾ ਹਨਾ ਵੀ ਕਿੰਨੇ ਦੁੱਧ ਵਾਲਾ ਕਿੰਨੇ ਨਾ। ਉਹ ਵੈਸੇ ਸੀਲ ਆ ਬਹੁਤ ਆ, ਤੇ ਜਦੋਂ ਹਨਾ ਵੀ ਮੈਂ ਬਾਲਟੀ ਬੁਲਟੀ ਚੱਕ ਲੈਣੀ ਉਹਦੀ ਸਿਰ ਮਾਰਨ ਲੱਗ ਜਾਂਦੀ ਵੀ ਆ ਜਾ ਚੋਲਾ, ਜਾਂ ਵੀ ਕਾਸੇ ਨੂੰ ਵੀ ਜੇ ਕੋਈ ਸਿੰਗਾਂ 'ਤੇ ਤੇਲ ਲਾਉਣ ਲੱਗ ਜੂ ਤਾਂ ਵੀ ਕਹਿ ਦੂਗੀ ਆ ਜਾ ਪਹਿਲਾਂ ਮੇਰੇ ਲਾ, ਸੀਲ ਬਹੁਤ ਆ ਗਈ। ਗੱਲ ਕਰਾਂ ਦੁੱਧ ਵਾਲੀ ਹਨਾ, ਉਹਨਾਂ ਨੇ ਵੀ ਸਾਨੂੰ ਐਂ ਗਲਤ ਦੱਸਿਆ ਵੀ ਇੰਨਾ ਦੁੱਧ ਦਿੰਦੀ ਆ, ਇੰਨਾ ਉਹਨੇ ਨਹੀਂ ਦਿੱਤਾ। ਆਪਣੀ ਫੀਡ ਤੁਹਾਨੂੰ ਪਤਾ ਹੀ ਆ ਹਨਾ ਵੀ ਆਪਾਂ ਕਿੰਨੀ ਪਾਉਣੇ ਆ, ਤੇ ਉਹ ਬਸ ਫਾਈਨਲ 16 16.5 ਲੀਟਰ ਹੀ ਦਿੰਦੀ ਆ। ਤੇ ਬਾਕੀ ਆਪਾਂ ਹਨਾ ਲਾਈਵ ਹੋਵਾਂਗੇ ਇੱਕ ਅੱਧੇ ਦਿਨ 'ਚ, ਤੇ ਉੱਦੇ ਤੁਹਾਡੇ ਨਾਲ ਕਰਾਂਗੇ ਗੱਲਾਂ ਬਾਤਾਂ ਪਸ਼ੂਆਂ ਵਾਲੀਆਂ। ਚਲੋ ਜੀ ਆਪਾਂ ਫੇਰ ਮਿਲਦੇ ਹਾਂ ਹੁਣ।
ਚਲੋ ਦੇਖੋ ਜੀ ਆਪਣੀ ਫਾਈਨਲ ਲੁੱਕ, ਤੇ ਆਪਣੀ ਸਾਫ ਸਫਾਈ ਹੋ ਗਈ ਸਾਰੀ ਕੰਪਲੀਟ। ਧੋ ਤੇ ਆਪਾਂ ਸਾਰੇ ਮੈਟ ਮੂਟ ਜੇ ਤੇ ਬੈਠੇ ਆਪਣੇ ਨਗੀਨੇ। ਤੇ ਆਪਾਂ ਹੁਣ ਲਾਉਂਦੇ ਸੀ ਇਹਨਾਂ ਦੇ ਤੇਲ ਸਿੰਗਾਂ ਤੇ, 3-4 ਦਿਨਾਂ ਤੋਂ ਲਾ ਦਿੰਦੇ ਆ ਜੀ, ਕਿਉਂਕਿ ਇਹਨਾਂ ਦੇ ਵੀ ਹਨਾ ਖੁਰਕ ਹੋਏ ਵੀ ਵਧੀਆ ਹੋ ਜਾਂਦੀ ਆ ਵਿਚਾਰਿਆਂ ਨੂੰ, ਆਰਾਮਦਾਰੀ ਮਿਲ ਜਾਂਦੀ ਆ। ਤੁਸੀਂ ਦੇਖਿਓ ਫਿਰ ਕਿਵੇਂ ਪੈ ਜਾਂਦੇ ਆ। ਹੁਣ ਆਪਾਂ ਲਾਉਣੇ ਇਹਨਾਂ ਦੇ ਤੇਲ। ਲੈ ਕੈਮਰਾਮੈਨ ਫੋਕਸ।
ਦੇਖੋ ਜੀ ਫਿਰ ਆਰਾਮਦਾਰੀ ਨਾਲ ਪੈ ਜਾਂਦੀਆਂ, ਉਹਨਾਂ ਨੂੰ ਵੀ ਆਰਾਮ ਮਿਲਦਾ ਏ। ਤੇ ਪਸ਼ੂ ਰੱਖਣੇ ਆ ਹਨਾ, ਸ਼ੌਂਕ ਨਾਲ ਹੀ ਰੱਖੋ। ਫੇਰਦੀਆਂ ਸਾਡੀਆਂ ਇਹ। ਚਲੋ ਜੀ ਪੈ ਗਈ। ਇੰਨਾ ਤਾਂ ਪੁੱਤ ਮੈਂ ਲਾਉਂਦੀ ਨਹੀਂ ਤੇਲ ਤੇਰੇ, ਮੇਰੇ ਕੋਲ ਟਾਈਮ ਨਹੀਂ ਇੰਨਾ।
ਇਹਦੇ ਸਿੰਗ ਥੋੜੇ ਜਿਹੇ ਵੱਡੇ ਆ, ਚੌੜੇ ਆ। ਉਹ ਝਾਕੀ ਜਾਂਦੀ ਹੈ ਮੇਰੇ ਵੀ ਲਾ। ਆਉਣੀ ਆ। ਹਾਂ। ਦੇਖੀ ਰੰਗ ਲਾ ਕੇ ਲਾਡੋ ਮੇਰੀ। ਕੱਟ ਕਰਕੇ ਲਿਆ ਕਰੋ ਤੁਸੀਂ। ਲੈ ਗਈ ਸੀ, ਤੂੰ ਕਿਹੜਾ ਛੱਡ ਗਈ ਸੀ? ਇੱਧਰ ਲੋਕ ਜਾਂਦੇ ਦੇਖੀ ਸਾਥੀ ਆ ਜਾ, ਉਹ ਸੱਦੀ ਜਾਂਦੀ, ਆ ਜਾ। ਆਇਆ ਚੰਗਾ। ਹਾਂ, ਕੀ ਕਰਾਂ, ਕੀ ਕਰਾਂ? ਤੂੰ ਰਹਿ ਗਈ ਸੀ? ਆ ਜਾ। ਤੂੰ ਕਾਹਤੋਂ ਉੱਠ ਗਈ? ਹਾਂ, ਚਲੋ ਜੀ, ਅੱਜ ਆਪਣੀ ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ vlog ਦੇ ਨਾਲ। ਤੇ ਬਸ ਹੁਣ ਆਪਾਂ ਕੰਮ ਕਰਕੇ ਨਹਾਉਣੇ ਧੋਣੇ ਆ, ਪਾਠ ਕਰਦੇ ਹਾਂ ਤੇ ਆਪਾਂ ਹੋਰ ਕੋਈ ਸੋਹਣੀ ਜਿਹੀ ਵੀਡੀਓ ਲੈ ਕੇ ਆਵਾਂਗੇ। ਤੇ ਬਣੇ ਰਹੋ ਆਪਣੇ ਚੈਨਲ ਨਾਲ ਤੇ ਚੈਨਲ ਨੂੰ ਆਪਣੇ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਬਸ ਆਪਾਂ ਹੁਣ ਕਿਸੇ ਹੋਰ ਨਵੀਂ ਵੀਡੀਓ 'ਚ ਮਿਲਾਂਗੇ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ।